ਜਿਵੇਂ ਜਿਵੇਂ ਦੀਵਾਲੀ ਦਾ ਤਿਉਹਾਰ ਨਜ਼ਦੀਕ ਆ ਰਿਹਾ, ਲੋਕਾਂ ਦੀ ਪਟਾਕਿਆਂ ਨੂੰ ਲੈ ਕੇ ਕਾਲਾਬਾਜ਼ਾਰੀ ਵੀ ਸਾਹਮਣੇ ਆ ਰਹੀ ਹੈ। ਇਸੇ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਬਰਨਾਲਾ ਵਿੱਚ, ਜਿੱਥੇ ਪਟਾਕਿਆਂ ਨਾਲ ਭਰੇ ਗੋਦਾਮ ਤੇ ਛਾਪੇਮਾਰੀ ਕੀਤੀ ਗਈ ਹੈ। ਬਰਨਾਲਾ ਦੇ ਐਸਡੀਐਮ ਬਲਜੀਤ ਸਿੰਘ ਵਾਲੀਆ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇਸ ਜਗ੍ਹਾ ਤੇ ਛਾਪੇਮਾਰੀ ਕੀਤੀ ਹੈ, ਜਿੱਥੇ ਰਿਹਾਇਸ਼ੀ ਇਲਾਕਿਆਂ ਤੇ ਸ਼ਹਿਰ ਦੇ ਆਊਟਰ ਏਰੀਆ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਵੱਡੀ ਗਿਣਤੀ 'ਚ ਪਟਾਕਿਆਂ ਨੂੰ ਸਟੋਰ ਕੀਤਾ ਗਿਆ ਸੀ, ਜਿਸ ਦੇ ਚੱਲਦੇ ਕਈ ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ ਤੇ ਇਸ ਦੌਰਾਨ ਕਰੋੜਾਂ ਦੇ ਪਟਾਕੇ ਬਰਾਮਦ ਕੀਤੇ ਗਏ ਨੇ ਤੇ ਇਸ ਤੇ ਹੁਣ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਨੂੰ ਗੁਪਤ ਸੂਤਰਾਂ ਤੋਂ ਇਨਫੋਰਮੇਸ਼ਨ ਆਈ ਸੀਗੀ ਵੀ ਇਸ ਤਰ੍ਹਾਂ ਕਾਫੀ ਭਾਰੀ ਤਾਦਾਦ ਵਿੱਚ ਗੈਰ ਕਾਨੂੰਨੀ ਪਟਾਕੇ ਰੱਖੇ ਗਏ ਨੇ, ਸਟੋਰ ਕੀਤੇ ਗਏ ਨੇ, ਤੇ ਉਸ ਇਨਫੋਰਮੇਸ਼ਨ ਦੇ ਆਧਾਰ ਤੇ ਮੈਂ ਆਪਣੇ ਹਲਕਾ ਐਸਐਚਓ ਸਾਹਿਬ ਅਸੀਂ ਇੱਥੇ ਰੇਡ ਕੀਤੀ ਹੈਗੀ ਹੈ। ਕਾਫੀ ਜ਼ਿਆਦਾ ਮਾਤਰਾ ਵਿੱਚ ਪਟਾਕੇ ਇੱਥੋਂ ਸੀਜ਼ ਹੋਏ ਨੇ। ਅਸੀਂ ਹੁਣ ਇਹਦੇ ਉੱਤੇ ਪਰਚਾ ਵੀ ਦਿੱਤਾ। ਮੈਨੂੰ ਲੱਗਦਾ ਹੈ ਇਹਦੀ ਕੁੱਲ ਕੀਮਤ ਕਰੋੜਾਂ 'ਚ ਹੋਏਗੀ। ਹਾਲਾਂਕਿ ਇਹਦੀ ਸਾਰੀ ਕਾਰਵਾਈ ਹੁਣ ਇੱਥੇ ਚੱਲੇਗੀ, ਕਾਨੂੰਨ ਦੇ ਮੁਤਾਬਕ ਜਿਹੜੀ ਵੀ ਬਣਦੀ ਸਖਤ ਕਾਰਵਾਈ ਹੈ ਉਹ ਕੀਤੀ ਜਾਏਗੀ। ਇਹ ਹੁਣ ਜਿਹੜੀ ਵੀ ਆਪਣੀ ਕਾਰਵਾਈ ਹੈਗੀ, ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਉਹਦੇ ਵਿੱਚ ਜਿਹੜੇ ਤੱਥ ਸਾਹਮਣੇ ਆਣਗੇ ਉਹਦੇ ਮੁਤਾਬਕ ਅੱਗੇ ਚੀਜ਼ਾਂ ਪਤਾ ਲੱਗਣਗੀਆਂ। ਇਹ ਇੱਕ ਗੈਰ ਕਾਨੂੰਨੀ ਸਟੋਰੇਜ ਦਾ ਸਵਾਲ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਸਟੋਰੇਜ ਦਾ ਸਵਾਲ ਹੈ, ਜੋ ਕਿ ਨਾ ਹੀ ਨਾ ਕਿ ਸਿਰਫ ਗੈਰ ਕਾਨੂੰਨੀ ਹੈ, ਬਟ ਇਹ ਇੱਕ ਆਮ ਜਨਤਾ ਦੀ ਸੇਫਟੀ ਲਈ ਖਤਰਾ ਹੈ। ਰੱਬ ਇੱਥੇ ਕੋਈ ਸੇਫਟੀ ਦਾ ਕੋਈ ਪ੍ਰਬੰਧ ਨਹੀਂ ਹੈ। ਰੱਬ ਨਾ ਕਰੇ ਕੋਈ ਊਚ ਨੀਚ ਹੋ ਗਏ ਤਾਂ ਸਾਰਿਆਂ ਦੀ ਜਾਨਾਂ ਨੂੰ ਖਤਰਾ ਹੈ। ਇਸ ਕਰਕੇ ਇਹਦੇ ਉੱਤੇ ਸਖਤ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏ। ਦੇਖੋ, ਹਰ ਚੀਜ਼ ਕਾਨੂੰਨ ਦੇ ਹਿਸਾਬ ਨਾਲ ਹੀ ਹੁੰਦੀ ਹੈ ਤੇ ਹੋਣੀ ਚਾਹੀਦੀ ਹੈਗੀ ਹੈ, ਤੇ ਇਹਦੇ ਤਹਿਤ ਈਵਨ ਰਿਟੇਲ ਵਾਲੇ ਵੀ ਸਿਰਫ ਕਾਨੂੰਨੀ ਢੰਗ ਨਾਲ ਹੀ ਅੱਗੇ ਵੇਚਦੇ ਨੇ, ਤੇ ਉਹ ਜਿਹੜੇ ਗੋਦਾਮ ਗੋਡਾਊਨਸ ਤੋਂ ਖਰੀਦਦੇ ਨੇ ਉਹ ਵੀ ਕਾਨੂੰਨੀ, ਜਿਨ੍ਹਾਂ ਨੂੰ ਆਗਿਆ ਹੋਵੇ ਉਹਨਾਂ ਨੂੰ ਹੀ ਲਾਇਸੈਂਸ ਹੁੰਦਾ, ਉਹੀ ਅੱਗੇ ਕਰ ਸਕਦੇ ਆ। ਗੈਰ ਕਾਨੂੰਨੀ ਸਟੋਰੇਜ ਦੇ ਨਾਲ ਸਿਰਫ ਆਮ ਜਨਤਾ ਦੀ ਜਾਨ ਨੂੰ ਖਤਰਾ ਹੈ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਇਸ ਤਰ੍ਹਾਂ ਦਾ ਕੋਈ ਵੀ ਗੈਰ ਕਾਨੂੰਨੀ ਕੰਮ ਨਾ ਹੋਵੇ, ਜੋ ਵੀ ਕਾਨੂੰਨੀ ਕੰਮ ਹੈ ਉਹ ਚੰਗੀ ਤਰ੍ਹਾਂ ਹੋਵੇ।
ਦੱਸ ਦਈਏ ਕਿ ਉਹਨਾਂ ਨੇ ਸਖਤ ਚੇਤਾਵਨੀ ਦਿੱਤੀ ਹੈ ਕਿ ਬਿਨਾਂ ਲਾਇਸੈਂਸ ਦੇ ਪਟਾਕੇ ਨਹੀਂ ਵੇਚੇ ਜਾ ਸਕਣਗੇ ਤੇ ਇਸ ਤਰੀਕੇ ਦੇ ਨਾਲ ਗੈਰ ਕਾਨੂੰਨੀ ਪਟਾਕਿਆਂ ਦੀ ਸਟੋਰੇਜ ਕਰਨ ਵਾਲਿਆਂ ਤੇ ਵੀ ਸਖਤ ਕਾਰਵਾਈ ਹੋਵੇਗੀ। ਬਰਨਾਲਾ ਤੋਂ ਰਾਜੇਸ਼ ਕੁਮਾਰ ਦੀ ਰਿਪੋਰਟ, MINI POCKET.